ਕਿਸੇ ਦੇ ਬਾਰੇ ਸਾਨੂੰ ਜਾਣਕਾਰੀ ਉਸ ਵੇਲੇ ਹੁੰਦੀ ਹੈ ਜਦੋਂ ਅਸੀਂ ਉਹਦੇ ਕੋਲ ਬੈਠਦੇ ਹਾਂ, ਉਹਦਾ ਬੋਲਣਾ, ਉਹਦਾ ਧਿਆਨ ਨਾਲ ਸੁਣਨਾ, ਉਹਦੇ ਬਾਰੇ ਸਾਨੂੰ ਕੁਝ ਗਿਆਨ ਹੁੰਦਾ ਹੈ। ਜਦੋਂ ਅਸੀਂ ਕਿਸੇ ਦੇ ਕੋਲ ਜੁੜ ਕੇ ਬੈਠਾਂਗੇ, ਉਹਦੀ ਕੋਈ ਗੱਲ ਸੁਣਾਂਗੇ, ਉਹਦੀ ਕੋਈ ਵਿਚਾਰ ਸੁਣਾਂਗੇ, ਉਹਦੇ ਗਿਆਨ ਦੇ ਬਾਰੇ ਫਿਰ ਸਾਨੂੰ ਸਮਝ ਲੱਗਦੀ ਕਿ ਜੀ ਬਹੁਤ ਗਿਆਨ। ਜੇ ਕਿਤੇ ਅਸੀਂ ਦੂਰੋਂ ਹੀ ਵੇਖ ਕੇ ਉਸ ਨੂੰ ਚਲੇ ਗਏ, ਕੋਲ ਨਾ ਬੈਠੇ, ਉਹਦੀ ਗੱਲ ਨਾ ਸੁਣੀ, ਤੇ ਫਿਰ ਉਹਦੇ ਬਾਰੇ ਸਾਨੂੰ ਕੋਈ ਗਿਆਨ ਨਹੀਂ ਹੋ ਸਕਦਾ। ਦੂਰੋਂ ਵੇਖਿਆ, ਨੇੜੇ ਗਏ ਕੋਈ, ਦੂਰੋਂ ਵੇਖਣ ਨਾਲ ਉਹਦੇ ਬਾਰੇ ਗਿਆਨ ਨਹੀਂ ਹੋ ਸਕਦਾ, ਉਹਦੇ ਬਾਰੇ ਸੋਝੀ ਨਹੀਂ ਹੋ ਸਕਦੀ। ਉਹਦੇ 'ਚ ਕਿੰਨਾ ਕੁ ਗਿਆਨ ਹੈ, ਕਿੰਨੇ ਕੁ ਗੁਣ ਨੇ, ਕਿੰਨਾ ਕੁ ਪੜ੍ਹਿਆ ਲਿਖਿਆ ਹੈ, ਕਿੰਨੀ ਕੁ ਸਮਝ ਰੱਖਦਾ, ਇਹ ਗੱਲਾਂ ਦਾ ਉਸ ਵੇਲੇ ਪਤਾ ਲੱਗਦਾ ਹੈ ਜਦੋਂ ਅਸੀਂ ਉਹਦੇ ਕੋਲ ਜੁੜ ਕੇ ਬੈਠਾਂਗੇ। ਜਦੋਂ ਉਹਦੇ ਕੋਲ ਜੁੜ ਕੇ ਬੈਠਾਂਗੇ, ਇਹਨਾਂ ਗੱਲਾਂ ਦਾ ਫਿਰ ਸਾਨੂੰ ਪਤਾ ਲੱਗਦਾ ਕਿ ਜੀ ਬਹੁਤ ਵੱਡਾ ਵਿਦਵਾਨ ਹੈ, ਪੜ੍ਹਿਆ ਲਿਖਿਆ ਹੈ, ਚੰਗੀ ਸਮਝ ਰੱਖਦਾ ਹੈ, ਚੰਗੀ ਸਲਾਹ ਦੇਣ ਵਾਲਾ ਹੈ। ਜਦੋਂ ਕੋਲ ਬੈਠੇ, ਕੋਲ ਬੈਠਣ ਨਾਲ ਇੱਕ ਕਰਮ ਹੋਰ ਹੁੰਦਾ ਹੈ ਕਿ ਨੇੜਤਾ ਵੱਧਦੀ ਹੈ। ਕੋਲ ਬੈਠਣ ਨਾਲ ਇੱਕ ਨੇੜਤਾ ਵੱਧਦੀ ਹੈ, ਇੱਕ ਪਿਆਰ ਪੈਂਦਾ ਹੈ। ਤੇ ਜੇ ਅਸੀਂ ਕੋਲ ਨਹੀਂ ਬੈਠਾਂਗੇ, ਨਾ ਪਿਆਰ ਪਏਗਾ, ਨਾ ਨੇੜਤਾ ਵਧੇਗੀ, ਨਾ ਉਹਦੇ ਬਾਰੇ ਕੋਈ ਸਮਝ ਆਏਗੀ। ਠੀਕ ਇਸੇ ਤਰ੍ਹਾਂ ਜੇ ਅਸੀਂ ਗੁਰੂ ਨੂੰ ਦੂਰੋਂ ਦੂਰੋਂ ਵੇਖਦੇ, ਮਹਾਰਾਜ ਕਹਿੰਦੇ ਨੇੜੇ ਨਹੀਂ ਬੈਠਦੇ, ਕੋਲ ਨਹੀਂ ਬੈਠਦੇ ਸੀ, ਮਹਾਰਾਜ ਨੂੰ ਨਮਸਕਾਰ ਕਰਕੇ ਤੁਰ ਗਏ। ਜੇ ਕਈ ਵਾਰ ਇਸ ਤਰ੍ਹਾਂ ਦਾ ਕੋਈ ਖਿਆਲ ਹੁੰਦਾ ਹੈ, ਕੋਈ ਭਾਵਨਾ ਵਿੱਚ ਭਿੱਜਿਆ ਹੋਇਆ ਵਿਚਾਰਾ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਉੱਪਰੋਂ ਰੁਮਾਲਾ ਸਾਹਿਬ ਚੁੱਕਿਆ ਜਾਂਦਾ ਹੈ, ਉਹ ਕਹਿੰਦਾ ਜੀ ਮੈਂ ਮਹਾਰਾਜ ਦੇ ਦਰਸ਼ਨ ਕਰ ਲਿਆ। ਕਈ ਵਾਰ ਇਹ ਵੀ ਕਹਿੰਦਾ ਹੈ, ਜਾਂ ਕਈ ਵਾਰ ਇਹ ਵੀ ਆਖਿਆ ਜਾਂਦਾ ਹੈ ਕਿ ਜੀ ਤੁਸੀਂ ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋ, ਤੁਹਾਨੂੰ ਮਹਾਰਾਜ ਦੇ ਦਰਸ਼ਨ ਹੋ ਜਾਣਗੇ ਜਦੋਂ ਤੁਸੀਂ ਸਹਿਜ ਪਾਠ ਦਾ ਭੋਗ ਪਾ ਲਓ। ਇਹ ਵੀ ਆਖਿਆ ਜਾਂਦਾ ਹੈ। ਸਤਿਗੁਰੂ ਗੁਰੂ ਅਮਰਦਾਸ ਜੀ ਦਾ ਇੱਕ ਪਾਵਨ ਬਚਨ ਹੈ ਬਾਣੀ। ਮਹਾਰਾਜ ਕਹਿੰਦੇ ਗੁਰੂ ਨੂੰ ਸਾਰੇ ਵੇਖਦੇ ਨੇ, ਜਿੰਨਾ ਵੀ ਸੰਸਾਰ ਹੈ ਸਭ ਵੇਖਦੇ, ਕਿਉਂਕਿ ਗੁਰੂ ਘਰ ਕੋਈ ਵੀ ਆ ਸਕਦਾ ਹੈ, ਕਿਸੇ ਤੇ ਪਾਬੰਦੀ ਨਹੀਂ ਹੈ ਕਿ ਜੀ ਇਹ ਗੁਰੂ ਘਰ ਨਹੀਂ ਆ ਸਕਦਾ। ਸਿਰਫ ਇਹ ਗੱਲ ਦੀ ਪਾਬੰਦੀ ਹੈ ਕਿ ਉਹਦੇ ਕੋਲ ਵਿਵਰਜਿਤ ਚੀਜ਼ ਨਾ ਹੋਵੇ।
ਉਹ ਚੀਜ਼ਾਂ ਉਹਦੇ ਕੋਲ ਨਾ ਹੋਣ ਜਿਨ੍ਹਾਂ ਤੋਂ ਗੁਰੂ ਮਨਾ ਕਰਦਾ ਹੈ, ਜਿਨ੍ਹਾਂ ਤੋਂ ਸਾਡੀ ਮਰਿਆਦਾ ਮਨਾ ਕਰਦੀ ਹੈ, ਉਹ ਚੀਜ਼ਾਂ ਉਹਦੇ ਕੋਲ ਨਾ ਹੋਣ। ਗੁਰੂ ਦੇ ਦਰ ਤੇ ਕੋਈ ਵੀ ਆ ਸਕਦਾ, ਭਾਵੇਂ ਕੋਈ ਹਿੰਦੂ ਹੈ, ਮੁਸਲਮਾਨ ਹੈ, ਬੋਧੀ ਹੈ, ਪਾਰਸੀ ਹੈ, ਈਸਾਈ ਹੈ, ਸਿੱਖ ਤਾਂ ਆਉਂਦਾ ਹੀ ਹੁੰਦਾ। ਗੁਰੂ ਕੋਲ ਸਭ ਆ ਸਕਦੇ ਨੇ, ਕਿਸੇ ਨੂੰ ਮਨਾ ਨਹੀਂ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਸਭ ਆ ਸਕਦੇ ਨੇ, ਕਿਉਂਕਿ ਗੁਰੂ ਸਾਰਿਆਂ ਦਾ ਸਾਂਝਾ ਹੈ, ਸਾਰੀ ਲੋਕਾਈ ਦਾ ਗੁਰੂ ਹੈ। ਗੁਰੂ ਘਰ ਹਰ ਇੱਕ ਦੇ ਲਈ ਹੈ, ਗੁਰੂ ਘਰ ਹਰ ਇੱਕ ਆ ਸਕਦਾ ਹੈ, ਗੁਰੂ ਨੂੰ ਸਾਰੇ ਮੱਥਾ ਟੇਕ ਸਕਦੇ ਨੇ, ਟੇਕਣਾ ਚਾਹੀਦਾ ਹੈ, ਇਹ ਦੀਨ ਦੁਨੀਆ ਦਾ ਮਾਲਕ ਹੈ। ਪਰ ਸਤਿਗੁਰੂ ਕਹਿੰਦੇ ਅਸਲ ਵਿੱਚ ਦਰਸ਼ਨ ਉਹ ਹੈ ਕਿ ਜਦੋਂ ਸ਼ਬਦ ਦੀ ਵਿਚਾਰ ਕਰਦਾ ਹੈ, ਆਪਣੇ ਜੀਵਨ ਵਿੱਚ ਵਸਾਉਂਦਾ। ਸਤਿਗੁਰੂ ਗੁਰੂ ਅਮਰਦਾਸ ਜੀ ਦੇ ਪਾਵਨ ਬਚਨ ਹੈ, ਸਤਿਗੁਰੂ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਕਹਿੰਦੇ ਜਿੰਨਾ ਵੀ ਸੰਸਾਰ ਹੈ ਗੁਰੂ ਵੇਖਦਾ ਹੈ। ਡਿਠੇ ਮੁਕਤ ਨਾ ਹੋਵੀ ਜਿਚਰ ਸ਼ਬਦ ਨਾ ਕਰੇ ਵਿਚਾਰ। ਕਹਿੰਦੇ ਇਕੱਲੇ ਵੇਖਣ ਨਾਲ ਮੁਕਤੀ ਨਹੀਂ ਹੈ। ਜਿੰਨਾ ਸਮਾਂ ਤੂੰ ਸ਼ਬਦ ਦੀ ਵਿਚਾਰ ਨਹੀਂ ਕਰਦਾ, ਆਪਣੇ ਜੀਵਨ 'ਚ ਨਹੀਂ ਵਸਾਉਂਦਾ ਨਾ, ਜਦੋਂ ਤੂੰ ਗੁਰੂ ਕੋਲ ਬੈਠੇਗਾ, ਗੁਰੂ ਦੇ ਬਚਨਾਂ ਨੂੰ ਸੁਣੇਗਾ, ਆਪਣੇ ਜੀਵਨ ਵਿੱਚ ਵਸਾਏਗਾ, ਗੁਰੂ ਨਾਲ ਸਾਂਝ ਪਏਗੀ, ਨੇੜਤਾ ਵਧੇਗੀ, ਗੁਰੂ ਨਾਲ ਨੇੜਤਾ ਵਧੇਗੀ, ਗੁਰੂ ਨਾਲ ਸਾਂਝ ਬਣੇਗੀ। ਜਦੋਂ ਤੂੰ ਕੋਲ ਬੈਠੇਗਾ, ਜਦੋਂ ਤੂੰ ਗੁਰੂ ਦੀ ਗੱਲ ਨੂੰ ਸੁਣੇਗਾ। ਜੇ ਤੂੰ ਗੁਰੂ ਦੀ ਗੱਲ ਨੂੰ ਸੁਣਦਾ ਹੀ ਹੈ ਨਹੀਂ, ਦੂਰੋਂ ਹੀ ਮੱਥਾ ਟੇਕ ਕੇ ਤੁਰ ਜਾਂਦਾ, ਫਿਰ ਨੇੜਤਾ ਨਹੀਂ ਵੱਧਦੀ ਸਾਡੀ, ਫਿਰ ਸਾਂਝ ਨਹੀਂ ਪੈਂਦੀ, ਫਿਰ ਨੇੜਤਾ ਨਹੀਂ ਵੱਧਦੀ, ਫਿਰ ਸਾਂਝ ਨਹੀਂ ਪੈਂਦੀ। ਸਤਿਗੁਰੂ ਕਹਿੰਦੇ, ਗੁਰੂ ਅਮਰਦਾਸ ਜੀ ਕਹਿੰਦੇ ਸ਼ਬਦ ਦੀ ਵਿਚਾਰ ਕਰਿਆ, ਇਹ ਹੈ ਗੁਰੂ ਦੇ ਦੀਦਾਰ, ਗੁਰੂ ਦਾ ਦਰਸ਼ਨ। ਸਤਿਗੁਰੂ ਕਹਿੰਦੇ ਡਿਠੇ ਮੁਕਤ ਨਾ ਹੋਵੀ, ਇਕੱਲੇ ਵੇਖਣ ਨਾਲ ਮੁਕਤੀ ਨਹੀਂ ਹੈ, ਜਿਚਰ ਸ਼ਬਦ ਨਾ ਕਰੇ ਵਿਚਾਰ। ਜਦੋਂ ਤੱਕ ਤੂੰ ਸ਼ਬਦ ਦੀ ਵਿਚਾਰ ਨੂੰ ਕਰਕੇ ਆਪਣੇ ਜੀਵਨ ਦੇ ਵਿੱਚ ਵਸਾਉਂਦਾ, ਸ਼ਬਦ ਨੂੰ ਵਿਚਾਰ ਕੇ ਆਪਣੇ ਜੀਵਨ 'ਚ ਵਸਾ, ਫਿਰ ਸਤਿਗੁਰੂ ਕਹਿੰਦੇ ਕਲਿਆਣ ਹੋ, ਫਿਰ ਤੇਰੀ ਸਾਂਝ ਵਧਣੀ ਹੈ, ਨੇੜਤਾ ਵਧੇਗੀ ਗੁਰੂ ਦੇ ਨਾਲ। ਗੁਰੂ ਕੋਲ ਬੈਠ ਮਹਾਰਾਜ ਕਹਿੰਦੇ, ਗੁਰੂ ਦਾ ਦੀਦਾਰ ਕਰ, ਇਹ ਗੁਰੂ ਦਾ ਦੀਦਾਰ ਹੈ, ਗੁਰੂ ਦਾ ਇਹ ਦਰਸ਼ਨ। ਭਾਵਨਾ ਵਧੇਗੀ, ਗੁਰੂ ਦਾ ਬਚਨ ਸੁਣਾਂਗੇ, ਗੁਰੂ ਸਾਨੂੰ ਅਕਾਲ ਪੁਰਖ ਦੀ ਸੋਝੀ ਦੇਵੇਗਾ, ਕਿਉਂਕਿ ਉਹਦੀ ਸੋਝੀ ਦਿੰਦਾ। ਗੁਰੂ ਕੋਲ ਬੈਠਾਂਗੇ, ਗੁਰੂ ਸਾਨੂੰ ਜੀਵਨ ਜਾਚ ਸਿਖਾਉਂਦਾ ਹੈ ਕਿ ਜੀਵਨ ਇਸ ਤਰ੍ਹਾਂ ਗੁਜ਼ਾਰਨਾ ਹੈ। ਗੁਰੂ ਅਕਾਲ ਪੁਰਖ ਦੀ ਵੀ ਸੋਝੀ ਦਿੰਦਾ ਹੈ, ਗੁਰੂ ਜੀਵਨ ਜਾਚ ਵੀ ਸਿਖਾਉਂਦਾ ਹੈ ਸਾਨੂੰ। ਪਰ ਜਦੋਂ ਗੁਰੂ ਕੋਲ ਬੈਠ ਕੇ ਗੁਰੂ ਦਾ ਬਚਨ ਸੁਣਾਂਗੇ, ਇਹੀ ਗੁਰੂ ਦਾ ਦੀਦਾਰ ਹੈ। ਗੁਰੂ ਅਮਰਦਾਸ ਜੀ ਕਹਿੰਦੇ ਇਹੀ ਗੁਰੂ ਦਾ ਦਰਸ਼ਨ।